Aam Aadmi Party ਦੇ ਪ੍ਰਧਾਨ ਨੇ ਜੀ ਮੋਗੇ ਤੋਂ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਆਪਣੇ ਅਹੁਦੇ ਤੋਂ ਛੱਡ ਦਿੱਤਾ ਗਿਆ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਮੈਨੂੰ ਅਣਦੇਖਾ ਕੀਤਾ ਜਾ ਰਿਹਾ ਸੀ।
ਦੇਖੋ, ਇਹ ਪਾਰਟੀ ਜਿਸ ਤਰੀਕੇ ਦੇ ਨਾਲ ਹੋਂਦ ਵਿੱਚ ਆਈ ਸੀ, ਇਹਨਾਂ ਤੋਂ ਕੋਈ ਕਾਡਰ ਕੂਡਰ ਤਾਂ ਹੈ ਨਹੀਂ। ਅਸਲ ਦੇ ਵਿੱਚ ਇਹ ਅਕਾਲੀ ਭਾਜਪਾ ਤੇ ਕਾਂਗਰਸ ਦੇ ਵਿਰੋਧ ਵਿੱਚੋਂ ਨਿਕਲੀ ਸੀ। ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਨੂੰ ਸਬਕ ਸਿਖਾਉਣਾ ਸੀ। ਉਹਦਾ ਇਸ਼ਾਰਾ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਹੋ ਚੁੱਕਿਆ ਸੀ।
ਐਨਆਈਏ ਵੱਲੋਂ Amritpal ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ।
ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਕਸਟਮ ਵਿਭਾਗ ਨੇ ਅੰਮ੍ਰਿਤਸਰ ਵਿੱਚ ਲਗਭਗ ਇੱਕ ਕੁਇੰਟਲ ਤੋਂ ਵੱਧ ਦੀ ਹੈਰੋਇਨ ਦੀ ਖੇਪ ਜ਼ਬਤ ਕੀਤੀ ਸੀ, ਜੋ ਅਫਗਾਨਿਸਤਾਨ ਤੋਂ ਸ਼ਰਾਬ ਦੀ ਆੜ ਵਿੱਚ ਅਟਾਰੀ ਬਾਗਾ ਰਾਹੀਂ ਲਿਆਂਦੀ ਜਾ ਰਹੀ ਸੀ।
ਪੰਜਾਬ ਦੇ ਕਿਸਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਨਮਾਨ ਨਿਧੀ ਯੋਜਨਾ ਤੋਂ ਵਾਂਝੇ ਹੁੰਦੇ ਜਾ ਰਹੇ ਨੇ ਪਰ ਦਿਨ ਪਰ ਦਿਨ।
ਪੰਦਰਾਂ ਨਵੰਬਰ ਨੂੰ ਪੰਦਰਵੀਂ ਕਿਸ਼ਤ ਜਾਰੀ ਹੋਈ। ਇਸ ਨੂੰ ਲੈ ਕੇ ਖੇਤੀ ਅਤੇ ਮਾਲ ਵਿਭਾਗ ਦੀਆਂ ਟੀਮਾਂ ਨੇ ਖਾਤਿਆਂ ਦੀ ਆਨਲਾਈਨ ਮੈਪਿੰਗ ਕੀਤੀ। ਉੱਨੀ ਵੀਹ ਦੇ ਵਿੱਚ ਤੇਈ ਲੱਖ ਤੋਂ ਵੱਧ ਕਿਸਾਨਾਂ ਨੂੰ ਇਸ ਦਾ ਲਾਭ ਮਿਲਿਆ ਸੀ। ਜਦੋਂ ਇਹਦਾ ਪੜਤਾਲ ਸ਼ੁਰੂ ਕੀਤੀ ਗਈ ਤਾਂ ਪੰਜਾਬ ਖੇਤੀ ਵਿਭਾਗ ਦੇ ਡਾਇਰੈਕਟਰ ਉਹਨਾਂ ਨੇ ਦੱਸਿਆ ਇਹਦੇ ਵਿੱਚ ਸ਼ਰਤ ਹੈ ਇੱਕ ਤਾਂ ਦੋ ਕਿੱਲਿਆਂ ਦੀ, ਦੂਜਾ ਪਤੀ ਪਤਨੀ ਦੋਨੇ ਲਈ ਜਾਂਦੇ ਆ ਛੇ ਛੇ ਹਜ਼ਾਰ।
ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਅੱਜ ਅੰਮ੍ਰਿਤਸਰ ਵਿਖੇ ਪਹੁੰਚੇ ਸੀ ਤੇ ਉਹ ਹਰਮੰਦਰ ਸਾਹਿਬ ਵੀ ਮੱਥਾ ਟੇਕਿਆ ਤੇ ਐਸਜੀਪੀਸੀ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ ਗਈ।
ਨਾਲ ਰਾਜਪਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਰਾਜਪਾਲ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਤੁਸੀਂ ਕੇਂਦਰ ਸਰਕਾਰ ਦੇ ਨਾਲ ਟੇਕ ਅਪ ਕਰੋ ਤੇ ਉਹਦੇ ਤੇ ਕੋਈ ਹੱਲ ਕਰਾਓ। ਉਹਨਾਂ ਨੇ ਭਰੋਸਾ ਦਿੱਤਾ ਕਿ ਭਾਈ ਮੈਂ ਤੁਹਾਡੀ ਗੱਲ ਕੇਂਦਰ ਤੱਕ ਪਹੁੰਚਾਵਾਂਗਾ। ਪਰ ਦੂਜੇ ਪਾਸੇ ਇੱਕ ਗੱਲ ਹੈ, ਇਹ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਥਾਂ ਤੇ ਉਹਨਾਂ ਦਾ ਆਪਣਾ ਥਾਂ ਆ, ਉਹ ਧਾਰਮਿਕ ਸ਼ਖਸੀਅਤਾਂ ਨੇ, ਇਹ ਕੰਮ ਅਕਾਲੀ ਦਲ ਦਾ
ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਉਂ ਨਹੀਂ ਸੀਗੇ ਰਾਜਪਾਲ ਦੇ ਨਾਲ? ਤਾਂ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿਪਾਸਨਾ ਕੇਂਦਰ ਤੋਂ ਵਾਪਸ ਪਰਤ ਗਏ, ਨਾਲ ਮੁੱਖ ਮੰਤਰੀ Bhagwant Mann ਵੀ ਸੀਗੇ।
ਅੱਜ ਉਹ ਵਾਪਸ ਚੰਡੀਗੜ੍ਹ ਨੂੰ, ਦਿੱਲੀ ਨੂੰ ਚਲੇ ਗਏ। ਕਹਿੰਦੇ ਵੀ ਮੇਰਾ ਤਾਂ ਬਹੁਤ ਜ਼ਿਆਦਾ ਐਨਰਜੀ ਆ ਗਈ ਹੈ, ਪਤਾ ਨਹੀਂ ਕੀ। ਲੋਕਾਂ ਨੂੰ ਇਹ ਹੈ ਕਿ ਉਹਨਾਂ ਨੂੰ ਈਡੀ ਦਾ ਭੂਤ ਨਜ਼ਰ ਆਈ ਜਾਂਦਾ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਯੋਧਿਆ ਪਹੁੰਚੇ ਹੋਏ ਨੇ, ਜਿੱਥੇ ਇੱਕ ਉਹ ਗਰੀਬ ਦੇ ਘਰ 'ਚ ਗਏ ਨੇ ਤੇ ਉੱਥੇ ਚਾਹ ਵੀ ਪੀਤੀ ਹੈ।
ਪ੍ਰਧਾਨ ਮੰਤਰੀ ਕੁਝ ਦੇਰ ਮੀਰਾ ਦੇ ਘਰ ਰੁਕੇ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤੇ ਚਾਹ ਪੀਤੀ।
ਇਹ ਕਿਸੇ ਵੀ ਰਾਜਸੀ ਆਗੂ ਦਾ ਰਾਜਸੀ ਤੌਰ ਤਰੀਕਾ ਹੁੰਦਾ ਹੈ। ਪੰਜਾਬੀ ਦੇ ਵਿੱਚ ਭਾਸ਼ਾ ਸ਼ਬਦ ਹੋਰ ਆ, ਉਹ ਆਪਾਂ ਨਾ ਪ੍ਰਧਾਨ ਮੰਤਰੀ ਸਾਹਿਬ ਵਾਸਤੇ ਵਰਤ ਗਏ ਕਿ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਇਸ ਔਰਤ ਦੇ ਘਰ ਜਾ ਕੇ ਜਿੱਥੇ ਮੁਲਾਕਾਤ ਕੀਤੀ ਹੈ, ਚਾਹ ਪੀਤੀ ਹੈ, ਇਹ ਲੋਕਾਂ ਨੂੰ ਦੱਸਣਾ ਕਿ ਅਸੀਂ ਤਾਂ ਦਲਿਤਾਂ ਦੇ ਬਹੁਤ ਵੱਡੇ ਮਸੀਹੇ ਆ।
ਜੀ। ਪੰਜਾਬ ਦੇ ਸੰਸਦ ਮੈਂਬਰ ਨੇ ਸਭ ਤੋਂ ਘੱਟ ਹਾਜ਼ਰੀ ਉਹ ਸੁਖਬੀਰ ਸਿੰਘ ਬਾਦਲ ਦੀ ਰਹੀ, ਉਹਨਾਂ ਨੇ ਬਹੁਤ ਘੱਟ ਮੁੱਦੇ ਚੁੱਕੇ ਨੇ।
ਉਹ ਕਹਿੰਦੇ ਸੁਖਬੀਰ ਦੀ ਬਾਦਲ ਸਨੀ ਹੈ ਤੇ ਸੁਖਬੀਰ ਦੀ ਬਾਦਲੀ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਇੱਕੀ ਫੀਸਦ ਹੈ। ਦੋਹਾਂ ਨੇ ਬੱਤੀ ਬੱਤੀ ਸਵਾਲ ਪੁੱਛਿਆ, ਭਾਵ Sunny Deol ਤੇ ਸੁਖਬੀਰ ਸਿੰਘ ਇਕੱਠੇ ਬਰਾਬਰ ਬਰਾਬਰ ਜੀ ਹੈ।
ਜੀ।
ਮੈਂ ਤਾਂ ਸਮਝਦਾ ਸੀ ਕਿ ਸਭ ਤੋਂ ਵੱਧ ਨਹੀਂ, ਦੋਨੇ ਗੋਲਡ ਮੈਡਲਿਸਟ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, Aam Aadmi Party ਦੇ ਪ੍ਰਧਾਨ ਨੇ ਜੀ ਮੋਗੇ ਤੋਂ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਆਪਣੇ ਅਹੁਦੇ ਤੋਂ ਛੱਡ ਦਿੱਤਾ ਗਿਆ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਮੈਨੂੰ ਅਣਦੇਖਾ ਕੀਤਾ ਜਾ ਰਿਹਾ ਸੀਗਾ ਜੀ।
ਦੇਖੋ, ਇਹ ਪਾਰਟੀ ਜਿਸ ਤਰੀਕੇ ਦੇ ਨਾਲ ਹੋਂਦ ਵਿੱਚ ਆਈ ਸੀ, ਇਹਨਾਂ ਤੋਂ ਕੋਈ ਕਾਡਰ ਕੂਡਰ ਤਾਂ ਹੈ ਨਹੀਂ। ਅਸਲ ਦੇ ਵਿੱਚ ਇਹ ਅਕਾਲੀ ਭਾਜਪਾ ਤੇ ਕਾਂਗਰਸ ਦੇ ਵਿਰੋਧ ਵਿੱਚੋਂ ਨਿਕਲੀ ਸੀ। ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਨੂੰ ਸਬਕ ਸਿਖਾਉਣਾ ਸੀ। ਉਹਦਾ ਇਸ਼ਾਰਾ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਹੋ ਚੁੱਕਿਆ ਸੀ, ਜਦੋਂ ਇਹਨਾਂ ਨੂੰ ਚਾਰ ਸੀਟਾਂ ਜਿਤਾ ਕੇ ਇੱਥੋਂ ਭੇਜਿਆ ਤੇ ਇਹਨਾਂ ਦੇ ਮੁਖੀ ਅਰਵਿੰਦ ਕੇਜਰੀਵਾਲ ਦੇ ਮਨ ਦੇ ਵਿੱਚ ਪ੍ਰਧਾਨ ਮੰਤਰੀ ਦੀ ਕੁਰਸੀ ਦਾ ਸੁਪਨਾ ਆ ਗਿਆ। ਉਹ ਛੱਡ ਕੇ ਉਡਾਰੀ ਮਾਰ ਗਏ ਵਾਰਾਣਸੀ ਨੂੰ ਕਿ ਮੋਦੀ ਸਾਹਿਬ ਦੇ ਮੁਕਾਬਲੇ ਮੈਂ ਲੜਾਂਗਾ। ਪਿੰਡ ਦੇ ਬੰਦਾ ਪੰਚ ਨਹੀਂ ਬਣਦਾ, ਤੇ ਉਹ ਕਹਿੰਦੇ ਆ ਨਾ, ਜਾਤ ਦੀ ਕੋਹੜ ਕਿਰਲੀ ਸਤੀਰਾਂ ਨੂੰ ਜੱਫੇ। ਭਾਵ ਇੱਕ ਪੰਜਾਬ ਦੇ ਵਿੱਚ ਇਹਨਾਂ ਨੂੰ ਉਭਾਰ ਮਿਲਿਆ ਤੇ ਦਿੱਲੀ ਦੇ ਵਿੱਚ ਇਹ ਸਰਕਾਰ ਬਣਾ ਚੁੱਕੇ ਸਨ, ਤੇ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਹਰੀ ਹਰੀ ਹੈ, ਫਸਲ ਵੱਢਣੀ ਹੋਈ ਆ ਆਪਾਂ। ਬੁਰੀ ਤਰ੍ਹਾਂ ਹਾਰ ਕੇ ਵਾਰਾਣਸੀ ਤੋਂ ਆਏ ਤੇ ਸਤਾਰਾਂ ਤੋਂ ਲੈ ਕੇ ਬਾਈ ਤੱਕ, ਹੋ ਸਕਦਾ ਇਹ ਸਤਾਰਾਂ 'ਚ ਹੀ ਬਣ ਜਾਂਦੇ, ਜਿੰਨਾ ਉਭਾਰ ਉਸ ਵੇਲੇ ਸੀ ਕੁਝ ਵੀ ਹੋ ਸਕਦਾ ਸੀ, ਕਿਉਂਕਿ ਪ੍ਰਵਾਸੀ ਭਾਰਤੀਆਂ ਨੇ ਬਹੁਤ ਮਦਦ ਕੀਤੀ ਹਰ ਪੱਖ ਤੋਂ, ਤੇ ਮੁੜ ਕੇ ਉਹਨਾਂ ਦੇ ਦੰਦ ਖੱਟੇ ਹੋ ਗਏ। ਹੁਣ ਪੰਜਾਬ ਦੇ ਵਿੱਚ ਸਰਕਾਰ ਹੈ, ਦਿੱਲੀ 'ਚ ਸਰਕਾਰ ਹੈ, ਗੋਆ 'ਚ ਵੀ ਹੈ, ਗੁਜਰਾਤ 'ਚ ਵੀ ਮੈਂਬਰ ਜਿੱਤੇ ਵੀ ਆ ਤੇ ਕੌਮੀ ਪਾਰਟੀ ਇਹਨਾਂ ਨੂੰ ਰੁਤਬਾ ਪ੍ਰਾਪਤ ਹੋ ਗਿਆ। ਇਹ ਰਾਜਾ ਸੰਸੀ ਅਧੀਨ ਹਲਕਾ ਹੈਗਾ ਜੀ ਕਸਬਾ ਲੋਪੋਕੇ। ਇਹਨਾਂ ਦੇ ਇੱਕ ਆਗੂ ਸੀ ਮਾਸਟਰ ਪ੍ਰੀਤਮ ਸਿੰਘ ਲੋਪੋਕੇ। ਉਹਨਾਂ ਨੇ ਆਪਣੇ ਬਲਾਕ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਇਸ ਸੰਬੰਧੀ ਉਹਨਾਂ ਨੇ ਲੋਪੋਕੇ ਨੇ ਕਿਹਾ, ਉਹ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜਿਆ ਸੀ। ਹਾਈ ਕਮਾਂਡ ਨੇ ਮੈਨੂੰ ਬਲਾਕ ਪ੍ਰਧਾਨ ਦਾ ਅਹੁਦਾ ਦੇ ਕੇ ਨਿਵਾਜਿਆ, ਪਰ ਬਲਾਕ ਪ੍ਰਧਾਨ ਨੂੰ ਉਸ ਨੂੰ ਆਪਣੇ ਹੀ ਪਿੰਡ ਵਿੱਚ ਹਰੇਕ ਕੰਮਾਂ ਵਿੱਚ ਬਿਲਕੁਲ ਪਿੱਛੇ ਰੱਖਿਆ ਜਾ ਰਿਹਾ ਹੈ। ਸਾਡੀ ਕਦੇ ਕੋਈ ਸਲਾਹ ਮਸ਼ਵਰਾ ਨਹੀਂ ਲਿਆ ਜਾਂਦਾ, ਜਿਵੇਂ ਅਸੀਂ ਤੀਜੇ ਦਰਜੇ ਦੇ ਜਾਂ ਚੌਥੇ ਦਰਜੇ ਦੇ ਸ਼ਹਿਰੀ ਹੋਈਏ। ਉਹ ਕਹਿੰਦੇ ਹਲਕਾ ਇੰਚਾਰਜ ਦੇ ਧਿਆਨ ਵਿੱਚ ਲਿਆਂਦਾ ਕਿ ਪੁਰਾਣੇ ਵਰਕਰਾਂ ਦੀ ਸਾਰ ਲਈ ਜਾਵੇ, ਕਿਸੇ ਨੇ ਕੋਈ ਉੱਤਾ ਨਹੀਂ ਕੀਤਾ ਤੇ ਹੁਣ ਮੈਂ ਜ਼ਿਲ੍ਹਾ ਦਿਹਾਤੀ ਪ੍ਰਧਾਨ ਨੂੰ ਆਪਣਾ ਅਸਤੀਫਾ ਭੇਜ ਦਿੱਤਾ। ਭਾਵ ਉਹਨਾਂ ਨੇ ਆਪਣਾ ਅਹੁਦਾ ਤਿਆਗ ਦਿੱਤਾ। ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ ਲੋਪੋਕੇ ਤੇ ਅੰਮ੍ਰਿਤਸਰ ਦੇ ਜਿਹੜਾ ਦਿਹਾਤੀ ਪ੍ਰਧਾਨ ਆ ਉਹਨੂੰ ਉਹਨਾਂ ਨੇ ਆਪਣਾ ਅਸਤੀਫਾ ਭੇਜ ਦਿੱਤਾ।
ਜੀ,
ਇਹ ਤਾਂ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਦੇ ਜਾਂ ਸੂਬੇ ਦੇ ਪ੍ਰਧਾਨ Bhagwant Mann ਦੱਸ ਸਕਦੇ ਆ ਕਿ ਕਿਉਂ ਜਲਦੀ ਜਲਦੀ ਇਹਨਾਂ ਲੋਕਾਂ ਦਾ ਮੋਹ ਭੰਗ ਹੋਣਾ ਸ਼ੁਰੂ ਹੋ ਗਿਆ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ ਐਨ ਆਈ ਏ ਦੀ। ਐਨ ਆਈ ਏ ਵੱਲੋਂ Amritpal ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜੀ।
ਦੇਖੋ, ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆ ਸਾਡੀ ਐਨ ਆਈ ਏ, ਅਫਗਾਨਿਸਤਾਨ ਤੋਂ ਕਹਿੰਦੇ ਸ਼ਰਾਬ ਦੀ ਆੜ 'ਚ ਸੱਤ ਸੌ ਕਰੋੜ ਤੋਂ ਵੱਧ ਦੀ ਇਹ ਹੈਰੋਇਨ ਤਸਕਰੀ ਮਾਮਲੇ 'ਚ ਤਰਨਤਾਰਨ ਵਾਸੀ ਅਤੇ ਆਈਲੈਟਸ ਸੈਂਟਰ ਦੇ ਸੰਚਾਲਕ Amritpal Singh, ਮੈਂ ਕਲੀਅਰ ਕਰ ਦਿਆਂ ਕਿ ਭਾਈ Amritpal Singh ਨਹੀਂ, Amritpal Singh, ਜਿਹੜਾ ਕਿ ਇੱਕ ਆਈਲੈਟਸ ਦਾ ਸੰਚਾਲਕ ਹੈ, ਅਦਾਲਤ 'ਚ ਪੇਸ਼ ਕੀਤਾ। ਅਦਾਲਤ ਨੇ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਤਾ। ਐਨ ਆਈ ਏ ਦੀ ਅਦਾਲਤ ਨੇ ਪੰਦਰਾਂ ਦਸੰਬਰ ਨੂੰ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਚੋਹਲਾ ਸਾਹਿਬ ਦੇ ਪਿੰਡ ਕਰਮੂਵਾਲ ਤੋਂ ਕਥਿਤ ਆਈਲੈਟਸ ਸੈਂਟਰ ਦੇ ਸੰਚਾਲਕ Amritpal Singh ਨੂੰ ਗ੍ਰਿਫਤਾਰ ਕੀਤਾ ਸੀ। ਉਹ ਤੋਂ ਪੁੱਛ ਪੜਤਾਲ ਹੋਈ। ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਕਸਟਮ ਵਿਭਾਗ ਨੇ ਅੰਮ੍ਰਿਤਸਰ ਵਿੱਚ ਲਗਭਗ ਇੱਕ ਕੁਇੰਟਲ ਤੋਂ ਵੱਧ ਦੀ ਹੈਰੋਇਨ ਦੀ ਖੇਪ ਜ਼ਬਤ ਕੀਤੀ ਸੀ।
ਜੋ ਅਫਗਾਨਿਸਤਾਨ ਤੋਂ ਸ਼ਰਾਬ ਦੀ ਆੜ ਵਿੱਚ ਅਟਾਰੀ ਬਾਗਾ ਰਾਹੀਂ ਲਿਆਂਦੀ ਜਾ ਰਹੀ ਸੀ। ਜਦੋਂ ਜਾਂਚ ਕੀਤੀ ਗਈ ਤਾਂ ਸ਼ਰਾਬ ਦੀਆਂ ਬੋਰੀਆਂ ਵਿੱਚੋਂ ਹੈਰੋਇਨ ਬਰਾਮਦ ਹੋਈ। ਇਸੇ ਤਰ੍ਹਾਂ ਦਿੱਲੀ ਦੇ ਕੁਝ ਲੋਕਾਂ ਨਾਲ ਵੀ ਸੀ ਇਸ ਦੀ ਖੇਪ। ਜਾਂਚ ਵਿੱਚ ਤਰਨਤਾਰਨ ਦੇ ਪਿੰਡ ਕਰਮੂਵਾਲ ਦੇ ਰਹਿਣ ਵਾਲੇ ਇਸ Amritpal Singh ਨੂੰ ਗ੍ਰਿਫਤਾਰ ਕੀਤਾ ਗਿਆ। ਕੁਇੰਟਲ ਤੋਂ ਵੱਧ ਇੱਕ ਸੌ ਦੋ ਕਿਲੋ ਹੈਰੋਇਨ ਬਰਾਮਦ ਕਰ ਲੈਣਾ ਇੱਕ ਵੱਡੀ ਖੇਪ ਸੀ ਤੇ ਜਾਂਚ ਐਨ ਆਈ ਏ ਨੇ ਕੀਤੀ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ। ਇਹਦੇ ਚੋਂ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਤਾ। ਅੱਗੇ ਅਦਾਲਤ ਦੇ ਵਿੱਚ ਇਹਦੀ ਸੁਣਵਾਈ ਹੋਵੇਗੀ। ਇੱਕ ਕਮਰਸ਼ੀਅਲ ਹੈ, ਜੇ ਐਨ ਆਈ ਏ ਆਪਣਾ ਕੇਸ ਸਾਬਤ ਕਰ ਦਿੰਦੀ ਹੈ ਤਾਂ ਇਸ Amritpal Singh ਨੂੰ, ਜਿਹੜਾ ਆਈਲੈਟਸ ਦਾ ਸੰਚਾਲਕ ਹੈ, ਇਹਨੂੰ ਵੱਡੀ ਸਜ਼ਾ ਹੋ ਸਕਦੀ ਹੈ।
ਜੀ। ਸੋ ਨਾਲ ਹੀ ਪੰਜਾਬ ਦੇ ਕਿਸਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਨਮਾਨ ਨਿਧੀ ਯੋਜਨਾ ਤੋਂ ਵਾਂਝੇ ਹੁੰਦੇ ਜਾ ਰਹੇ ਨੇ ਪਰ ਦਿਨ ਪਰ ਦਿਨ ਜੀ।
ਇਹ ਇੱਕ ਅਜੀਬ ਕਿਸਮ ਦਾ ਮਾਮਲਾ ਹੈ ਜਿਹੜਾ ਕਿ ਪੜਤਾਲ ਮੰਗਦਾ ਸੀ। ਹੋਇਆ ਇਹਦੇ ਵਿੱਚ ਕੀ, ਪ੍ਰਧਾਨ ਮੰਤਰੀ ਸਾਹਿਬ ਨੇ ਦੋ ਹਜ਼ਾਰ ਉੱਨੀ 'ਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਰਾਹੀਂ ਪ੍ਰਤੀ ਕਿਸਾਨ ਸਾਲਾਨਾ ਛੇ ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ ਵਿੱਚ ਪਾਉਣ ਦਾ ਕੰਮ ਸ਼ੁਰੂ ਕੀਤਾ ਸੀ। ਕਿਸਾਨ ਸਨਮਾਨ ਨਿਧੀ ਯੋਜਨਾ, ਇਹਦੇ ਵਿੱਚ ਪਤਾ ਲੱਗਿਆ ਕਿ ਅੱਠ ਲੱਖ ਤੋਂ ਵੱਧ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਇਹਦਾ ਲਾਭ ਮਿਲ ਰਿਹਾ ਸੀ। ਜ਼ਿਆਦਾ ਜਿਹੜੇ ਮਨਜ਼ੂਰ ਹੋਏ ਸਨ ਇਹਨਾਂ ਚੋਂ ਅੱਠ ਸੌ ਬਾਰਾਂ ਦੀ ਅਦਾਇਗੀ ਅਜੇ ਬਕਾਇਆ ਹੈ। ਪੰਦਰਾਂ ਨਵੰਬਰ ਨੂੰ ਪੰਦਰਵੀਂ ਕਿਸ਼ਤ ਜਾਰੀ ਹੋਈ। ਇਸ ਨੂੰ ਲੈ ਕੇ ਖੇਤੀ ਅਤੇ ਮਾਲ ਵਿਭਾਗ ਦੀਆਂ ਟੀਮਾਂ ਨੇ ਖਾਤਿਆਂ ਦੀ ਆਨਲਾਈਨ ਮੈਪਿੰਗ ਕੀਤੀ। ਉੱਨੀ ਵੀਹ ਦੇ ਵਿੱਚ ਤੇਈ ਲੱਖ ਤੋਂ ਵੱਧ ਕਿਸਾਨਾਂ ਨੂੰ ਇਸ ਦਾ ਲਾਭ ਮਿਲਿਆ ਸੀ। ਜਦੋਂ ਇਹਦਾ ਪੜਤਾਲ ਸ਼ੁਰੂ ਕੀਤੀ ਗਈ ਤਾਂ ਪੰਜਾਬ ਖੇਤੀ ਵਿਭਾਗ ਦੇ ਡਾਇਰੈਕਟਰ ਉਹਨਾਂ ਨੇ ਦੱਸਿਆ ਇਹਦੇ ਵਿੱਚ ਸ਼ਰਤ ਹੈ ਇੱਕ ਤਾਂ ਦੋ ਕਿੱਲਿਆਂ ਦੀ, ਦੂਜਾ ਪਤੀ ਪਤਨੀ ਦੋਨੇ ਲਈ ਜਾਂਦੇ ਆ ਛੇ ਛੇ ਹਜ਼ਾਰ, ਮਿਲਣਾ ਇੱਕ ਨੂੰ ਹੈ।
ਤੇ ਜਦੋਂ ਇਹਦੀ ਮੈਪਿੰਗ ਕੀਤੀ ਤੇ ਕੇ ਵਾਈ ਸੀ ਅਤੇ ਬਾਇਓਮੈਟ੍ਰਿਕ ਤਸਦੀਕ ਕੀਤੀ ਤਾਂ ਇਹਦੇ ਬਾਰੇ ਪਤਾ ਲੱਗਿਆ, ਜਿਹਦੇ ਕਰਕੇ ਇਹ ਅੱਠ ਸੌ ਬਾਰਾਂ ਨੂੰ ਉਸ ਸੂਚੀ ਚੋਂ ਹਟਾ ਦਿੱਤਾ ਗਿਆ, ਕਿਉਂਕਿ ਪਤੀ ਪਤਨੀ ਦੋਵੇਂ ਹੀ ਲੈ ਰਹੇ ਸੀ।
ਜੀ।
ਇਹ ਨਹੀਂ ਪਤਾ ਕੱਲ੍ਹ ਨੂੰ ਇਹਦੇ ਤੇ ਕਾਰਵਾਈ ਤੋਂ ਬਾਅਦ ਕੋਈ ਪੁਲਿਸ ਕਾਰਵਾਈ ਹੋ ਜਾਵੇ। ਸੋ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਨਿਯਮਾਂ ਮੁਤਾਬਕ ਜੋ ਨਿਯਮ ਕਹਿੰਦੇ ਨੇ ਉਹਦੇ ਮੁਤਾਬਕ ਹੀ ਤੁਸੀਂ ਕਿਰਪਾ ਕਰਕੇ ਇਹ ਸਨਮਾਨਯੋਗ ਰਾਸ਼ੀ ਪ੍ਰਾਪਤ ਕੀਤੀ ਜਾਵੇ।
ਜੀ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਅੱਜ ਅੰਮ੍ਰਿਤਸਰ ਵਿਖੇ ਪਹੁੰਚੇ ਸੀ ਤੇ ਉਹ ਹਰਮੰਦਰ ਸਾਹਿਬ ਵੀ ਮੱਥਾ ਟੇਕਿਆ ਤੇ ਐਸਜੀਪੀਸੀ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ ਗਈ।
ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਅੰਮ੍ਰਿਤਸਰ ਦੇ ਵਿੱਚ ਗਏ ਸਨ, ਕਿਉਂਕਿ ਅੰਮ੍ਰਿਤਸਰ ਤੋਂ ਅੱਜ ਵੰਦੇ ਭਾਰਤ ਰੇਲ ਨੂੰ ਹਰੀ ਝੰਡੀ ਦਿੱਤੀ ਜਾਣੀ ਸੀ। ਪ੍ਰਧਾਨ ਮੰਤਰੀ ਸਾਹਿਬ ਨੇ ਇਹ ਹਰੀ ਝੰਡੀ ਇੱਕ ਜਿਹੜੀ ਵੀਡੀਓ ਕਾਨਫਰੰਸ ਰਾਹੀਂ ਦਿੱਤੀ ਹੈ, ਕਿਉਂਕਿ ਉਹਨਾਂ ਨੇ ਅਯੁੱਧਿਆ ਤੋਂ ਬਹੁਤ ਸਾਰੀਆਂ ਗੱਡੀਆਂ ਨੂੰ ਝੰਡੀ ਦਿਖਾਈ ਹੈ।
ਜੀ।
ਇੱਥੇ ਰਾਜਪਾਲ ਸਾਹਿਬ, ਅੰਮ੍ਰਿਤਸਰ ਦੇ ਮੈਂਬਰ ਲੋਕ ਸਭਾ ਗੁਰਜੀਤ ਸਿੰਘ ਔਜਲਾ ਤੇ ਤਮਾਮ ਆਗੂ ਉੱਥੇ ਹਾਜ਼ਰ ਸਨ, ਪਰ ਮੈਨੂੰ ਦਿਸਿਆ ਨਹੀਂ ਕਿ ਮੁੱਖ ਮੰਤਰੀ ਸੀ ਜਾਂ ਨਹੀਂ। ਮੇਰਾ ਖਿਆਲ ਜਿਸ ਤਰ੍ਹਾਂ ਦਾ ਇਹਨਾਂ ਦਾ ਆਪਸ ਵਿੱਚ ਦੀ ਮੋਹ ਮੁਹੱਬਤ ਕੋਈ ਜ਼ਿਆਦਾ ਹੈ, ਸ਼ਾਇਦ ਨਾ ਹੋਣ।
ਜੀ,
ਰਾਜਪਾਲ ਸਾਹਿਬ ਉੱਥੇ ਸੀ ਕਿਉਂਕਿ ਉਹ ਸੈਂਟਰ ਸਰਕਾਰ ਦੇ ਨੁਮਾਇੰਦੇ ਨੇ। ਚੰਗਾ ਤਾਂ ਇਹ ਹੁੰਦਾ ਕਿ ਰੇਲ ਮਹਿਕਮਾ ਸੂਬੇ ਦੇ ਮੁੱਖ ਮੰਤਰੀ ਨੂੰ ਵੀ ਸੱਦਾ ਦਿੰਦਾ, ਕਿਉਂਕਿ Bhagwant Mann ਇਸ ਵੇਲੇ Aam Aadmi Party ਦੇ ਮੁੱਖ ਮੰਤਰੀ ਨਹੀਂ, ਉਹ ਸਮੁੱਚੇ ਪੰਜਾਬੀਆਂ ਦੇ ਮੁੱਖ ਮੰਤਰੀ ਹੈ, ਕਿਉਂਕਿ ਤਿੰਨ ਕਰੋੜ ਦੇ ਵਿੱਚੋਂ ਬਹੁ ਗਿਣਤੀ ਪੰਜਾਬੀਆਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ।
ਜੀ, ਜੀ।
ਇਹਦੇ ਨਾਲ ਕੁੜੱਤਣਾਂ ਘਟਦੀਆਂ ਨੇ। ਤੇ ਉੱਥੇ ਜਦੋਂ ਉਸ ਤੋਂ ਬਾਅਦ ਫਿਰ ਉਹ ਸਿੱਧੇ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਚਲੇ ਗਏ। ਉਹਨਾਂ ਨੇ ਉੱਥੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਕੁਝ ਦੇਰ ਕੀਰਤਨ ਵੀ ਸਰਵਣ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਜਿਹੜੇ ਹੈ ਉਹ ਫਿਰ ਸੂਚਨਾ ਕੇਂਦਰ ਵਿੱਚ ਲਿਜਾ ਕੇ ਕਿਸੇ ਵੀ ਸ਼ਖਸੀਅਤ ਦਾ ਸਨਮਾਨ ਕਰਦੇ ਹੈ।
ਜੀ।
ਉਸ ਵੇਲੇ ਉੱਥੇ ਇਹਨਾਂ ਦੇ ਸਕੱਤਰ ਪ੍ਰਤਾਪ ਸਿੰਘ, ਸਾਬਕਾ ਸਕੱਤਰ ਗੁਰਬਚਨ ਸਿੰਘ ਨਾ ਗੁਰਚਰਨ ਸਿੰਘ ਗਰੇਵਾਲ, ਭਾਈ ਮਨਜੀਤ ਸਿੰਘ, ਇਹਨਾਂ ਨੇ ਸਾਰਿਆਂ ਨੇ ਰਲ ਕੇ ਰਾਜਪਾਲ ਸਾਹਿਬ ਦਾ ਸਨਮਾਨ ਕੀਤਾ। ਨਾਲ ਰਾਜਪਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਰਾਜਪਾਲ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਤੁਸੀਂ ਕੇਂਦਰ ਸਰਕਾਰ ਦੇ ਨਾਲ ਟੇਕ ਅਪ ਕਰੋ ਤੇ ਉਹਦੇ ਤੇ ਕੋਈ ਹੱਲ ਕਰਾਓ। ਉਹਨਾਂ ਨੇ ਭਰੋਸਾ ਦਿੱਤਾ ਕਿ ਭਾਈ ਮੈਂ ਤੁਹਾਡੀ ਗੱਲ ਕੇਂਦਰ ਤੱਕ ਪਹੁੰਚਾਵਾਂਗਾ। ਪਰ ਦੂਜੇ ਪਾਸੇ ਇੱਕ ਗੱਲ ਹੈ, ਇਹ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਥਾਂ ਤੇ ਉਹਨਾਂ ਦਾ ਆਪਣਾ ਥਾਂ ਆ, ਉਹ ਧਾਰਮਿਕ ਸ਼ਖਸੀਅਤਾਂ ਨੇ, ਇਹ ਕੰਮ ਅਕਾਲੀ ਦਲ ਦਾ ਹੈ।
ਜੀ।
ਕਦੇ ਅਕਾਲੀ ਦਲ ਨੂੰ ਪੁੱਛਿਆ ਇਹਨਾਂ ਨੇ ਬੈਠ ਕੇ ਕਿ ਬਾਰਾਂ ਦੇ ਵਿੱਚ ਰਾਜੋਆਣਾ ਸਾਹਿਬ ਦੀ ਦਰਖਾਸਤ ਪਈ ਸੀ ਰਹਿਮ ਦੀ ਕਿ ਇਹਨਾਂ ਦੀ ਫਾਂਸੀ ਤੋਂ ਇਹਨੂੰ ਉਮਰ ਕੈਦ 'ਚ ਤਬਦੀਲ ਕਰ ਦਿਓ। ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਵੀ ਹੋਇਆ ਸੀ, ਨੌ ਬੰਦਿਆਂ ਦੀ ਸਜ਼ਾ ਮਾਫੀ ਸੀ, ਉਹਦੇ ਵਿੱਚ ਰਾਜੋਆਣਾ ਸਾਹਿਬ ਦਾ ਵੀ ਸੀ ਕਿ ਇਹਨਾਂ ਦੀ ਫਾਂਸੀ ਉਮਰ ਕੈਦ 'ਚ ਤਬਦੀਲ ਹੋਵੇਗੀ। ਉਦੋਂ ਤੱਕ ਕੇਂਦਰ ਦੇ ਵਿੱਚ ਸਰਕਾਰ ਸੀ ਅਕਾਲੀ ਦਲ ਦੀ, ਬੀਬੀ ਹਰਸਿਮਰਤ ਕੌਰ ਵੀਹ ਤੱਕ ਮੈਂਬਰ ਰਹੇ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਮਾਮਲਾ ਚੱਲਿਆ, ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਤਾਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ। ਉਦੋਂ ਇਹ ਮਾਮਲਾ ਕਿਉਂ ਨਾ ਯਾਦ ਆਇਆ? ਵੇਲੇ ਦੇ ਰਾਹ ਕਵੇਲੇ ਦੀਆਂ ਟੱਕਰਾਂ। ਪਰ ਫਿਰ ਵੀ ਜੇ ਗਰੇਵਾਲ ਸਾਹਿਬ ਤੇ ਉਹਨਾਂ ਦੀ ਟੀਮ ਨੇ ਆਪਣਾ ਫਰਜ਼ ਅਦਾ ਕੀਤਾ, ਚੰਗੀ ਗੱਲ ਹੈ।
ਜੀ ਢਿੱਲੋਂ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਉਂ ਨਹੀਂ ਸੀਗੇ ਰਾਜਪਾਲ ਦੇ ਨਾਲ, ਤਾਂ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿਪਾਸਨਾ ਕੇਂਦਰ ਤੋਂ ਵਾਪਸ ਪਰਤ ਗਏ, ਨਾਲ ਮੁੱਖ ਮੰਤਰੀ Bhagwant Mann ਵੀ ਸੀਗੇ ਜੀ।
ਦੇਖੋ, ਉਹਨਾਂ ਦੇ ਸੁਪਰੀਮੋ ਨੇ ਪਾਰਟੀ ਦੇ ਅੰਮ੍ਰਿਤਸਰ ਦਾ ਜਿਹੜਾ ਸਮਾਗਮ ਸੀ ਉਹ ਇੱਕ ਸਰਕਾਰੀ ਸਮਾਗਮ ਹੈ, ਰੇਲ ਮਹਿਕਮੇ ਵੱਲੋਂ ਰੱਖਿਆ ਵਾ ਸੀ, ਕੇਂਦਰ ਸਰਕਾਰ ਵੱਲੋਂ ਰੱਖਿਆ ਸੀ।
ਜੀ। ਜੀ
ਜੇ ਮੁੱਖ ਮੰਤਰੀ ਨੂੰ ਸੱਦਾ ਪੱਤਰ ਭੇਜਦੇ ਤਾਂ ਗੱਲ ਸੀ, ਪਰ ਜਿਹੜੇ ਉਹਨਾਂ ਦੇ ਸੁਪਰੀਮੋ ਨੇ ਉਹ ਇੱਕ ਵਿਪਾਸਨਾ ਕੇਂਦਰ 'ਚ ਆਏ ਵੀ ਸੀ ਧਿਆਨ ਧੂਨ ਲਾਉਣ, ਪਰ ਧਿਆਨ ਲਾਉਣ ਦੀ ਥਾਂ ਤੇ ਈਡੀ ਨੇ ਉਹਨਾਂ ਦਾ ਧਿਆਨ ਬਰਬਾਦ ਕਰਤਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ
ਜੀ,
ਉਹ ਧਿਆਨ ਬਰਬਾਦ ਹੋ ਗਿਆ, ਜਿਹਦੇ ਕਰਕੇ ਫਿਰ ਅੱਜ ਉਹ ਵਾਪਸ ਚੰਡੀਗੜ੍ਹ ਨੂੰ, ਦਿੱਲੀ ਨੂੰ ਚਲੇ ਗਏ। ਕਹਿੰਦੇ ਵੀ ਮੇਰਾ ਤਾਂ ਬਹੁਤ ਜ਼ਿਆਦਾ ਐਨਰਜੀ ਆ ਗਈ ਹੈ, ਪਤਾ ਨਹੀਂ ਕੀ। ਲੋਕਾਂ ਨੂੰ ਇਹ ਹੈ ਕਿ ਉਹਨਾਂ ਨੂੰ ਈਡੀ ਦਾ ਭੂਤ ਨਜ਼ਰ ਆਈ ਜਾਂਦਾ। ਹੁਣ ਉਹ ਦਿੱਲੀ ਪਰਤ ਗਏ ਨੇ। ਤਿੰਨ ਤਰੀਕ ਨੂੰ ਬੁੱਧਵਾਰ ਵਾਲੇ ਦਿਨ ਕੇਜਰੀਵਾਲ ਸਾਹਿਬ ਈਡੀ ਦੇ ਜਾਂਦੇ ਆ, ਨਹੀਂ ਜਾਂਦੇ। ਜੇ ਹੁਣ ਤੀਜੇ ਸੰਮਣ ਤੋਂ ਬਾਅਦ ਨਹੀਂ ਜਾਣਗੇ, ਫਿਰ ਥੋੜਾ ਜਿਹਾ ਸਤਿਕਾਰ ਨਾਲ ਵਾਰੰਟ ਲੈ ਕੇ ਈਡੀ ਉਹਨਾਂ ਦੀ ਘਰ ਜਾ ਸਕਦੀ ਹੈ ਕਿ ਆਓ ਜੀ, ਫਿਰ ਇਸ ਤਰੀਕੇ ਨਾਲ ਆਪਾਂ ਮੁਲਾਕਾਤ ਕਰ ਲਈਏ।
ਜੀ
ਇਹ ਹੁਣ ਕੇਜਰੀਵਾਲ ਸਾਹਿਬ ਜਾਣਨ, ਪਰ ਮਾਨ ਸਾਹਿਬ ਪਹਿਲਾਂ ਵੀ ਸੀ। ਇੱਕ ਖਬਰ ਚੱਲ ਰਹੀ ਹੈ ਕਿ ਜਿੰਨੇ ਦਿਨ ਇਸ ਆਨੰਦਗੜ੍ਹ ਦੇ ਵਿਪਾਸਨਾ ਕੇਂਦਰ ਦੇ ਵਿੱਚ ਰਹੇ ਨੇ, ਆਸ-ਪਾਸ ਦੇ ਪਿੰਡਾਂ ਨੂੰ ਬਹੁਤ ਦੁੱਖ ਹੋਇਆ। ਲੋਕ ਇੱਕ ਕਿਸਮ ਦੀਆਂ ਗਾਲਾਂ ਕੱਢਦੇ ਸੀ ਕਿ ਭਾਈ ਸਾਹਿਬ, ਤੁਸੀਂ ਸਾਡੀ ਚੈਨ ਕਿਉਂ ਖਰਾਬ ਕੀਤੀ ਹੈ।
ਜੀ।
ਸੋ ਕੇਜਰੀਵਾਲ ਸਾਹਿਬ ਹੁਣ ਵਾਪਸ ਪਰਤ ਗਏ ਨੇ ਜੀ।
ਡਾਕਟਰ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਯੋਧਿਆ ਪਹੁੰਚੇ ਹੋਏ ਨੇ, ਜਿੱਥੇ ਇੱਕ ਉਹ ਗਰੀਬ ਦੇ ਘਰ 'ਚ ਗਏ ਨੇ ਤੇ ਉੱਥੇ ਚਾਹ ਵੀ ਪੀਤੀ ਹੈ ਜੀ।
ਇਹ ਸਾਰੇ ਸਿਆਸੀ ਆਗੂ ਇਸੇ ਤਰ੍ਹਾਂ ਹੀ ਕਰਦੇ ਆ। ਤੁਹਾਨੂੰ ਯਾਦ ਹੋਵੇਗਾ ਕਿ ਪਹਿਲਾਂ ਕਿਸੇ ਵੇਲੇ ਰਾਹੁਲ ਗਾਂਧੀ ਸਾਹਿਬ ਆਪਣੀਆਂ ਯਾਤਰਾਵਾਂ ਦੇ ਦੌਰਾਨ ਬਹੁਤ ਸਾਰੇ ਗਰੀਬਾਂ ਦੇ ਘਰ 'ਚ ਗਏ ਨੇ
ਜੀ।
ਉੱਥੇ ਮੀਰਾ ਮਾਝੀ ਹੈ ਇੱਕ, ਇਹ ਦਲਿਤ ਔਰਤ ਹੈ, ਕਿਉਂਕਿ ਉਧਰਲੇ ਪਾਸੇ ਉਹ ਕਹੀ ਜਾਂਦੇ ਜਾਤੀ ਦੇ ਆਧਾਰਿਤ ਜਨਗਣਨਾ ਕਰਾਉਣੀ ਆ ਅਸੀਂ। ਉਹਨਾਂ ਦੇ ਘਰ ਦੀ ਕਦੇ ਚਾਹ ਪੀਤੀ। ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੀ ਦਸ ਕਰੋੜੀ ਲਾਭਪਾਤਰੀ ਹੈ, ਜਿਹਨੂੰ ਮੁਫਤ 'ਚ ਗੈਸ ਸਿਲੰਡਰ ਮਿਲਿਆ। ਪ੍ਰਧਾਨ ਮੰਤਰੀ ਕੁਝ ਦੇਰ ਮੀਰਾ ਦੇ ਘਰ ਰੁਕੇ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤੇ ਚਾਹ ਪੀਤੀ। ਇਹ ਕਿਸੇ ਵੀ ਰਾਜਸੀ ਆਗੂ ਦਾ ਰਾਜਸੀ ਤੌਰ ਤਰੀਕਾ ਹੁੰਦਾ ਹੈ। ਪੰਜਾਬੀ ਦੇ ਵਿੱਚ ਭਾਸ਼ਾ ਸ਼ਬਦ ਹੋਰ ਆ, ਉਹ ਆਪਾਂ ਨਾ ਪ੍ਰਧਾਨ ਮੰਤਰੀ ਸਾਹਿਬ ਵਾਸਤੇ ਵਰਤ ਗਏ ਕਿ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਇਸ ਔਰਤ ਦੇ ਘਰ ਜਾ ਕੇ ਜਿੱਥੇ ਮੁਲਾਕਾਤ ਕੀਤੀ ਹੈ, ਚਾਹ ਪੀਤੀ ਹੈ, ਇਹ ਲੋਕਾਂ ਨੂੰ ਦੱਸਣਾ ਕਿ ਅਸੀਂ ਤਾਂ ਦਲਿਤਾਂ ਦੇ ਬਹੁਤ ਵੱਡੇ ਮਸੀਹੇ ਆ।
ਜੀ। ਡਾਕਟਰ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਸੰਸਦ ਮੈਂਬਰਾਂ ਦੀ। ਜੋ ਪੰਜਾਬ ਦੇ ਸੰਸਦ ਮੈਂਬਰ ਨੇ, ਸਭ ਤੋਂ ਘੱਟ ਹਾਜ਼ਰੀ ਉਹ ਸੁਖਬੀਰ ਸਿੰਘ ਬਾਦਲ ਦੀ ਰਹੀ, ਉਹਨਾਂ ਨੇ ਬਹੁਤ ਘੱਟ ਮੁੱਦੇ ਚੁੱਕੇ ਨੇ ਜੀ।
ਤੁਸੀਂ ਠੀਕ ਕਹਿ ਰਹੇ ਹੋ ਕਿ ਕਿਉਂਕਿ ਸਾਲ ਦਾ ਇੱਕ ਦਿਨ ਪਹਿਲਾਂ ਆਖਰੀ ਦਿਨ ਤੋਂ ਸਮਾਂ ਅੱਜ ਸਤਾਰਵੀਂ ਲੋਕ ਸਭਾ ਵਿੱਚ ਪੰਜਾਬ ਦੇ ਸੰਸਦ ਮੈਂਬਰਾਂ ਦਾ ਰਿਪੋਰਟ ਕਾਰਡ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਤਾਂ Sunny Deol ਦਾ ਸਭ ਤੋਂ ਵੱਡਾ ਹੋਏਗਾ ਰਿਕਾਰਡ। ਉਹਨਾਂ ਦਾ ਗੋਲਡ ਮੈਡਲ ਹੈ
ਜੀ।
ਆ। ਪਿੱਛੇ ਜੇ ਤਾਂ ਉਹਨਾਂ ਦੇ ਉਹੀ ਲੱਗੇ ਸੀਗੇ ਪੋਸਟਰ ਕਿ ਸਾਡਾ ਐਮਪੀ ਗੁੰਮਸ਼ੁਦਾ ਹੈ।
ਪੋਸਟ ਪੋਸਟਰ
ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਦੇ ਫਿਰੋਜ਼ਪੁਰ ਚ ਲੱਗ ਗਏ ਸੀ, ਉਦੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਲੱਗ ਗਏ ਸੀ ਪੰਜਾਬ 'ਚ।
ਉਹ ਕਹਿੰਦੇ ਸੁਖਬੀਰ ਦੀ ਬਾਦਲ ਸਨੀ ਅਤੇ ਸੁਖਬੀਰ ਦੀ ਬਾਦਲੀ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਇੱਕੀ ਫੀਸਦ ਹੈ। ਦੋਹਾਂ ਨੇ ਬੱਤੀ ਬੱਤੀ ਸਵਾਲ ਪੁੱਛਿਆ, ਭਾਵ Sunny Deol ਤੇ ਸੁਖਬੀਰ ਸਿੰਘ ਇਕੱਠੇ ਬਰਾਬਰ ਬਰਾਬਰ ਜੀ ਹੈ।
ਜੀ।
ਮੈਂ ਤਾਂ ਸਮਝਦਾ ਸੀ ਕਿ ਸਭ ਤੋਂ ਵੱਧ ਨਹੀਂ, ਦੋਨੇ ਗੋਲਡ ਮੈਡਲਿਸਟ ਹੈ। ਸੰਸਦ ਮੈਂਬਰ ਮਨੀਸ਼ ਤਿਵਾੜੀ ਜਿਹੜੇ ਅਨੰਦਪੁਰ ਸਾਹਿਬ ਤੋਂ ਜਿੱਤੇ ਨੇ, ਉਹਨਾਂ ਦੇ ਸਵਾਲ ਪੁੱਛਣ ਤੱਕ ਹਰ ਮਾਮਲੇ ਵਿੱਚ ਸਿਖਰ ਤੇ ਰਹੇ ਨੇ। ਛੇ ਪ੍ਰਾਈਵੇਟ ਬਿੱਲ ਵੀ ਪੇਸ਼ ਕੀਤੇ। ਸੰਸਦ ਮੈਂਬਰ Sunny Deol ਆਪਣੇ ਹਲਕੇ ਦੇ ਲੋਕਾਂ ਦੇ ਨਿਸ਼ਾਨੇ ਤੇ ਰਹੇ ਕਿਉਂਕਿ ਜਿੱਤਣ ਤੋਂ ਬਾਅਦ ਆਏ ਨਹੀਂ। ਮਨੀਸ਼ ਤਿਵਾੜੀ, ਗੁਰਜੀਤ ਔਜਲਾ, ਅਮਰ ਸਿੰਘ, ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ ਵਾਲੇ, ਚਾਰ ਸੰਸਦ ਮੈਂਬਰ ਮਨੀਸ਼ ਤਿਵਾੜੀ, ਰਵਨੀਤ ਬਿੱਟੂ, ਗੁਰਜੀਤ ਔਜਲਾ, ਅਮਰ ਸਿੰਘ, ਇਹ ਸਵਾਲ ਪੁੱਛਣ ਤੇ ਸਿਖਰ ਤੇ ਰਹੇ ਚਾਰੇ।
ਜੀ।
ਰਵਨੀਤ ਬਿੱਟੂ ਨੇ ਸਭ ਤੋਂ ਜ਼ਿਆਦਾ ਤਿੰਨ ਸੌ ਅਠਵੰਜਾ ਸਵਾਲ ਪੁੱਛੇ, ਵਾਹ, ਸਭ ਤੋਂ ਜ਼ਿਆਦਾ ਨੇ। ਸੰਸਦ ਵਿੱਚ ਹਾਜ਼ਰੀ ਵੀ ਉਹਨਾਂ ਦੀ ਨੌ ਸੌ ਦਸ ਫੀਸਦੀ ਰਹੀ। ਸੂਬੇ ਵਿੱਚ ਸੰਸਦ ਮੈਂਬਰਾਂ ਚੋਂ ਤੀਜੇ ਨੰਬਰ ਤੇ ਹੈ। ਇਸੇ ਤਰ੍ਹਾਂ ਡਾਕਟਰ ਅਮਰ ਸਿੰਘ ਤੇ ਜਸਵੀਰ ਸਿੰਘ ਗਿੱਲ ਡਿੰਪਾ ਹਾਜ਼ਰੀ ਦੇ ਪੱਖੋਂ ਦੂਜੇ ਨੰਬਰ ਤੇ। ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਵਾਲੇ ਕਹਿੰਦੇ ਇਹਨਾਂ ਨੇ ਕੋਈ ਸਵਾਲ ਨਹੀਂ ਪੁੱਛਿਆ, ਜੋ ਰਿਕਾਰਡ ਆਪਣੇ ਕੋਲੇ ਆਇਆ। ਗਿਆਰਾਂ ਸੌ ਅਠਾਹਠ ਸਵਾਲ ਬਾਰਾਂ ਸੰਸਦ ਮੈਂਬਰਾਂ ਨੇ ਕੁੱਲ ਪੁੱਛੇ ਨੇ। ਇਹਨਾਂ ਵਿੱਚੋਂ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਵੀ ਹਨ, ਜਿਨ੍ਹਾਂ ਦੀ ਸੰਸਦ ਵਿੱਚ ਹਾਜ਼ਰੀ ਪਚਾਸੀ ਪਰਸੈਂਟ ਸੀ, ਪਰ ਉਹਨਾਂ ਨੇ ਸਵਾਲ ਕੋਈ ਨਹੀਂ ਪੁੱਛਿਆ। ਉਹਨਾਂ ਨੇ ਸੰਸਦ ਵਿੱਚ ਨਿੱਜੀ ਬਿੱਲ ਵੀ ਪੇਸ਼ ਨਹੀਂ ਕੀਤਾ। ਰਵਨੀਤ ਸਿੰਘ ਬਿੱਟੂ ਦੇ ਤਿੰਨ ਸੌ ਅਠਵੰਜਾ, ਔਜਲਾ ਸਾਹਿਬ ਦੇ ਇੱਕ ਸੌ ਦਸ, ਮਨੀਸ਼ ਤਿਵਾੜੀ ਦੇ ਦੋ ਸੌ ਛੇ, ਡਾਕਟਰ ਅਮਰ ਸਿੰਘ ਦੇ ਖਾਤੇ ਦੋ ਸੌ ਤੇਰਾਂ ਸਵਾਲ ਆਏ ਤੇ ਸਿਰਫ ਤੇਰਾਂ ਨਿੱਜੀ ਬਿੱਲ ਪੇਸ਼ ਕੀਤੇ ਗਏ। ਪੰਜਾਬ ਦੇ ਬਾਰਾਂ ਸੰਸਦ ਮੈਂਬਰ ਕਾਰਜਕਾਲ ਦੌਰਾਨ ਸੰਸਦ ਵਿੱਚ ਬਾਰਾਂ ਪ੍ਰਾਈਵੇਟ ਬਿੱਲ ਹੀ ਲਿਆਂਦੇ ਗਏ, ਜਿਨ੍ਹਾਂ ਦੇ ਮਨੀਸ਼ ਤਿਵਾੜੀ ਕੋਲ ਛੇ, ਬਿੱਟੂ ਨੇ ਪੰਜ ਤੇ ਦੋ ਜਸਵੀਰ ਸਿੰਘ ਡਿੰਪਾ। ਨੌ ਸੰਸਦ ਮੈਂਬਰਾਂ ਨੇ ਆਪਣੇ ਪੱਖ ਤੋਂ ਕੋਈ ਪ੍ਰਾਈਵੇਟ ਬਿੱਲ ਪੇਸ਼ ਨਹੀਂ ਕੀਤਾ। ਕਹਿੰਦੇ ਕਿ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਜੇਕਰ ਪਤੀ ਪਤਨੀ ਦੀ ਹਾਜ਼ਰੀ ਤੇ ਝਾਤੀ ਮਾਰੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਛਾੜਿਆ। ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਇੱਕੀ ਪਰਸੈਂਟ ਤੇ ਹਰਸਿਮਰਤ ਕੌਰ ਬੀਬਾ ਜੀ ਦੀ ਸੱਠ ਪਰਸੈਂਟ। ਸੁਖਬੀਰ ਸਿੰਘ ਬਾਦਲ ਨੇ ਬੱਤੀ ਸਵਾਲ ਹੁਣ ਤੱਕ ਪੁੱਛੇ ਆ ਤੇ ਬੀਬੀ ਹਰਸਿਮਰਤ ਕੌਰ ਨੇ ਉਹਨਾਂ ਤੋਂ ਤਕਰੀਬਨ ਢਾਈ ਤੋਂ ਗੁਣਾ ਤੋਂ ਵੱਧ ਅੱਸੀ ਸਵਾਲ ਪੁੱਛੇ ਆ।
ਇਸੇ ਤਰ੍ਹਾਂ ਸੰਸਦ ਮੈਂਬਰ ਮੁਹੰਮਦ ਸਦੀਕ, ਪਰਨੀਤ ਕੌਰ ਬੀਬੀ ਪਟਿਆਲੇ ਵਾਲੇ ਤੇ ਸੁਸ਼ੀਲ ਰਿੰਕੂ ਜਿਹੜੇ ਹੁਣੀ ਬਣੇ ਨੇ, ਉਨਤਾਲੀ ਸਵਾਲ ਪੁੱਛੇ ਹੈ। ਸੋ ਮੁਹੰਮਦ ਸਦੀਕ ਨੇ ਪੂਰੇ ਕਾਲਜ 'ਚ ਪਰ ਦੋ ਸਵਾਲ, ਪਰ ਉਹਨਾਂ ਦੀ ਹਾਜ਼ਰੀ ਤਰੇਹਠ ਪਰਸੈਂਟ ਰਹੀ। ਸੰਸਦ ਮੈਂਬਰ ਪਰਨੀਤ ਕੌਰ ਨੇ ਸਤਾਈ ਸੰਸਦ ਸਵਾਲ ਕੀਤੇ ਸੰਸਦ 'ਚ, ਹਾਜ਼ਰੀ ਪਚਾਸੀ ਪਰਸੈਂਟ। ਤਿੰਨਾਂ ਨੇ ਸੰਸਦ ਵਿੱਚ ਕੋਈ ਵੀ ਪ੍ਰਾਈਵੇਟ ਬਿੱਲ ਨਹੀਂ ਪੇਸ਼ ਕੀਤਾ, ਆਹੀ ਤਾਂ ਕਾਰਨ ਹੈ
ਜੀ।
ਬੰਦੇ ਭਾਰਤ ਰੇਲ ਚੱਲੀ ਹੋਵੇ ਫਗਵਾੜੇ ਦਾ ਤੇ ਬਿਆਸ ਦਾ ਸਟਾਪੇਜ ਜਿਹੜਾ ਵਿੱਚ ਨਹੀਂ ਸੀ ਕਰਵਾ ਕੇ ਲੈ ਗਏ ਅਗਲੇ, ਤੇ ਦਿੱਲੀੋਂ ਆਉਂਦਿਆਂ ਅੰਮ੍ਰਿਤਸਰ ਜਲੰਧਰ ਨੂੰ ਜਾਂਦਿਆਂ ਰਾਜਪੁਰਾ ਪਹਿਲਾ ਮੇਨ ਪਟਿਆਲੇ ਜ਼ਿਲ੍ਹੇ ਦਾ ਮੁੱਖ ਸਟੇਸ਼ਨ ਹੈ, ਸ਼ੰਭੂ ਤਾਂ ਛੋਟਾ ਸਟੇਸ਼ਨ ਹੈ, ਪਹਿਲਾ ਉਹ ਹੁੰਦਾ ਮੇਨ ਸ਼ਹਿਰਾਂ ਦੇ ਵਿੱਚੋਂ ਹੈ, ਤੇ ਵੰਦੇ ਭਾਰਤ ਦਾ ਇੱਥੇ ਠਹਿਰਾਓ ਨਾ ਹੋਣਾ ਸਾਡੇ ਮੈਂਬਰ ਪਾਰਲੀਮੈਂਟ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦਾ। ਅੱਜ ਕੱਲ੍ਹ ਤਾਂ ਯਾਰੀ ਵੀ ਜਿਹੜੀ ਹੈ ਇਹਨਾਂ ਦੀ ਨੇੜਤਾ ਤੇ ਕੈਪਟਨ ਸਾਹਿਬ ਦੀਆਂ ਯਾਰੀਆਂ ਤਾਂ ਭਾਜਪਾ ਨਾਲ ਨੇ, ਕਿਉਂਕਿ ਉਧਰ ਚਲੇ ਗਏ।
ਜੀ।
ਇਹਨਾਂ ਵੱਲੋਂ ਸਵਾਲ ਨਾ ਪੁੱਛਣਾ ਇੱਕ ਚਰਚਾ ਦਾ ਵਿਸ਼ਾ ਤੇ ਸਟਾਪੇਜ ਨਾ ਕਰਾਉਣਾ ਵੀ ਹੁਣ ਵੀ ਸਿਰਫ ਬੇਨਤੀ ਹੈ ਕਿ ਉਹ ਸਟਾਪੇਜ ਕਰਾਉਣ ਵਾਸਤੇ, ਠਹਿਰਾਓ ਕਰਾਉਣ ਵਾਸਤੇ ਵੰਦੇ ਭਾਰਤ ਦਾ ਕੋਈ ਯਤਨ ਕਰਨ।
ਜੀ। ਤੁਸੀਂ ਨਾਲ ਹੀ ਗੱਲ ਕਰਨਾ, ਇਕੱਤੀ ਦਸੰਬਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰਾਤੀ ਇੱਕ ਵਜੇ ਤੱਕ ਰੈਸਟੋਰੈਂਟ, ਹੋਟਲ, ਢਾਬੇ ਵਗੈਰਾ ਨੇ ਕਹਿੰਦੇ ਇੱਕ ਵਜੇ ਤੱਕ ਖੋਲ੍ਹ ਸਕਦੇ ਹੋ ਜੀ।
ਦੇਖੋ, ਨਵਾਂ ਸਾਲ ਚੜ੍ਹਦਾ ਬਾਰਾਂ ਵੱਜ ਕੇ ਇੱਕ ਮਿੰਟ ਤੇ
ਜੀ,
ਪਰ ਸਾਡੇ ਤਾਂ ਇੱਥੇ ਬਹੁਤ ਸਾਰੇ ਲੋਕ ਬਹੁਤ ਖੁਸ਼ੀ ਨਾਲ ਮਨਾਉਂਦੇ ਆ ਤੇ ਬਹੁਤ ਸਾਰੇ ਧਮੱਚੜ ਵੀ ਬਹੁਤ ਪਾਉਂਦੇ ਆ
ਜੀ।
ਸੜਕਾਂ ਦੇ ਉੱਤੇ। ਸਾਨੂੰ ਪਤਾ ਕਹਿਣ ਦੀ ਲੋੜ ਨਹੀਂ ਵੀ ਕਿਹੜੀ ਕਿਹੜੀ ਚੀਜ਼ ਦਾ ਸੇਵਨ ਕੀਤਾ ਹੁੰਦਾ, ਹਾ ਹਾ ਹੀ ਹੀ ਹੂ ਹੂ ਹੂ, ਇਹ ਸਾਰਾ ਕੁਝ ਕਰਦੇ ਰਹਿੰਦੇ ਆ। ਬਿਹਤਰ ਹੈ ਕਿ ਅਸੀਂ ਠਰਮਾ ਰੱਖੀਏ, ਅਸੀਂ ਬਚ ਕੇ ਚੱਲੀਏ, ਅਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੀਏ ਜਿਹਦਾ ਨੁਕਸਾਨ ਹੁੰਦਾ ਹੋਵੇ। ਸੋ ਬਾਰਾਂ ਵੱਜ ਕੇ ਇੱਕ ਮਿੰਟ ਤੇ ਨਵਾਂ ਸਾਲ ਚੜ੍ਹ ਜਾਂਦਾ ਹੈ। ਕਈ ਤਾਂ ਉਦੋਂ ਤੱਕ ਮਤਲਬ ਇੱਕ ਵੱਖਰਾ ਦੀਵਾਲੀ ਖੋਲ੍ਹ ਲੈਂਦੇ ਆ ਆਪਦਾ। ਸੋ ਮੈਂ ਮਹਿਸੂਸ ਕਰਦਾ ਇਸ ਮਾਮਲੇ ਦੇ ਵਿੱਚ ਦੋਸਤੋ ਜ਼ਿੰਦਗੀ ਬਹੁਤ ਵੱਡੀ ਹੈ, ਠਰਮੇ ਨਾਲ। ਕੱਲ ਆਖਰੀ ਦਿਨ ਹੈ ਇਹ ਸਾਲ ਦਾ ਤੇ ਪਰਸੋਂ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਨਵਾਂ ਦਿਨ ਚੜ੍ਹਨਾ ਹੈ। ਬਹੁਤ ਸਾਰੇ ਲੋਕ ਧਾਰਮਿਕ ਸਥਾਨਾਂ ਤੇ ਜਾ ਕੇ ਆਪਦੀ ਆਮ ਮੱਥਾ ਟੇਕਦੇ ਆ, ਅਸ਼ੀਰਵਾਦ ਲੈਂਦੇ ਆ ਕਿ ਦੋ ਹਜ਼ਾਰ ਤੇਈ ਤੂੰ ਸਾਡੇ ਵਾਸਤੇ ਬੜਾ ਪਵਿੱਤਰ ਕੀਤਾ ਤੇ ਚੌਵੀ ਵਿੱਚ ਵੀ ਸਾਨੂੰ ਬਲ ਬਖਸ਼ੀ, ਤਰੱਕੀਆਂ ਦੇਈ।
ਜੀ
ਪਰ ਜਿਹੜੇ ਲੋਕ ਉਸ ਦਿਨ ਇਹ ਕੁੱਲ ਮਿਲਾ ਕੇ ਬਹੁਤ ਸਾਰੇ ਪ੍ਰਸ਼ਾਸਨਾਂ ਨੇ ਸਮਾਂ ਵਧਾਤਾ, ਤਾਂ ਕਈ ਥਾਵਾਂ ਦੇ ਉੱਤੇ ਰਾਤ ਦੇ ਇੱਕ ਵਜੇ ਤੱਕ ਰੈਸਟੋਰੈਂਟ, ਢਾਬੇ ਤੇ ਹੋਰ ਦੁਕਾਨਾਂ ਖੋਲ੍ਹਣ ਦੀ ਇਜਾਜ਼ਤ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।